Donald Trump ਦੇ ਸਹੁੰ ਚੁੱਕ ਸਮਾਗਮ ਵੇਲੇ ਦਿੱਤੇ ਭਾਸ਼ਣ ਵਿੱਚੋਂ ਕੁਝ ਨੁਕਤੇ। 1. ਅਮਰੀਕਾ ਵਾਸੀਆਂ ਲਈ 20 ਜਨਵਰੀ 2025 ਦਾ ਦਿਨ ਮੁਕਤੀ ਦਾ ਦਿਨ ਹੈ। 2. ਅੱਜ ਤੋਂ ਅਮਰੀਕਾ ਦੇ ਮਾੜੇ ਦਿਨ ਖਤਮ ਅਤੇ ਸੁਨਹਿਰੀ ਯੁੱਗ ਸ਼ੁਰੂ। 3. ਕਈ ਸਾਲਾਂ ਭ੍ਰਿਸ਼ਟ ਲੋਕਾਂ ਨੇ ਅਮਰੀਕਾ ਦੇ ਨਾਗਰਿਕਾਂ ਦੀ ਤਾਕਤ ਅਤੇ ਪੈਸਾ ਲੁੱਟਿਆ, ਪਰ ਹੁਣ ਅਸੀਂ ਆ ਗਏ ਹਾਂ। ਇਸ ਭਾਸ਼ਣ ਦੌਰਾਨ ਹੈਰਿਸ ਤੇ ਬਾਈਡਨ ਸਾਹਮਣੇ ਬੈਠੇ ਸਨ। 4. ਅਮਰੀਕਾ ਅਨੁਸਾਰ ਸਿਰਫ ਦੋ ਹੀ ਸੈਕਸ ਜੈਂਡਰ ਹਨ, ਨਰ ਅਤੇ ਮਾਦਾ। 5. ਮੈਨੂੰ ਪਿਛਲੇ 8 ਸਾਲਾਂ ਵਿੱਚ ਅਮਰੀਕਾ ਦੇ 250 ਸਾਲ ਦੇ ਇਤਿਹਾਸ ਵਿੱਚ ਕਿਸੇ ਵੀ ਰਾਸ਼ਟਰਪਤੀ ਨਾਲੋਂ ਵੱਧ ਪਰਖਿਆ ਗਿਆ ਅਤੇ ਚੁਣੌਤੀਆਂ ਦਿੱਤੀਆਂ ਗਈਆਂ। 6. ਅਮਰੀਕਾ ਦੇ ਐਸਟ੍ਰੋਨੌਟ ਜਲਦੀ ਹੀ ਮੰਗਲ ਗ੍ਰਹਿ ਉੱਤੇ ਅਮਰੀਕਾ ਦਾ ਝੰਡਾ ਲਹਿਰਾਉਣਗੇ। ਐਲਨ ਮਸਕ ਨੇ ਇਸ ਤੋਂ ਬਾਅਦ ਸੱਜੇ ਹੱਥ ਦਾ ਅੰਗੂਠਾ ਉਤਾਂਹ ਕੀਤਾ। 7. ਮੈਕਸੀਕੋ ਬਾਰਡਰ ਤੇ ਐਮਰਜੈਂਸੀ ਦਾ ਐਲਾਨ। 8. ਅਮਰੀਕਾ ਇੱਕ ਵਾਰ ਫਿਰ ਮੈਨੂਫੈਕਚਰਿੰਗ ਦੇਸ਼ ਬਣੇਗਾ। ਤਰਲ ਸੋਨਾ ਸਾਡੇ ਪੈਰਾਂ ਹੇਠਾਂ ਹੈ। 9. ਪੈਨਾਮਾ ਕੈਨਾਲ ਨੂੰ ਚੀਨ ਚਲਾ ਰਿਹਾ ਹੈ ਅਤੇ ਅਸੀਂ ਜਲਦੀ ਹੀ ਪੈਨਾਮਾ ਕੈਨਾਲ ਵਾਪਸ ਲੈ ਰਹੇ ਹਾਂ। 10. ਅਮਰੀਕਾ ਦਾ ਦੁਨੀਆ ਵਿੱਚ ਫਿਰ ਤੋਂ ਪਹਿਲਾਂ ਵਾਲਾ ਸਤਿਕਾਰ ਹੋਵੇਗਾ।